ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Dhuri Car Bazar ਬ੍ਰਾਂਚ ਸੰਗਰੂਰ ਤੋਂ। S10 Scorpio 2015 model ਤੁਹਾਡੇ ਵਾਸਤੇ ਲੈ ਕੇ ਆਏ 9.25 ਲੱਖ ਰੁਪਏ ਦੀ, ਅਲਾਏ ਟਾਇਰ ਨਵੇਂ, ਓਰੀਜਨਲ ਪੇਂਟ 'ਚ ਗੱਡੀ ਆ, ਸੈਕੰਡ ਓਨਰ ਗੱਡੀ ਆ। ਗੱਡੀ ਦੀ ਕੰਡੀਸ਼ਨ ਦੇਖੋ, ਪੂਰੀ ਟੌਪ ਦੀ ਆ। Original, right side original, back original, number Punjab ਤੇ ਲੈਫਟ ਸਾਈਡ ਵੀ ਓਰੀਜਨਲ। ਤੇ ਇੰਟੀਰੀਅਰ ਤੁਹਾਨੂੰ ਦਿਖਾ ਦਿੰਦੇ ਆ, ਇੰਟੀਰੀਅਰ ਵੀ ਪੂਰਾ ਵਧੀਆ। ਇੰਟੀਰੀਅਰ ਦੇਖੋ ਜੀ, ਇੰਟੀਰੀਅਰ ਪੂਰਾ ਟੌਪ ਦਾ ਗੱਡੀ ਦਾ, ਲੈਦਰ ਦੇ ਸੀਟ ਕਵਰ, ਕੰਪਨੀ ਦਾ ਵਿੱਚ ਟੱਚ ਸਕਰੀਨ ਲੱਗਿਆ ਹੈ ਤੇ ਸਟੀਅਰਿੰਗ ਕੰਟਰੋਲ, ਏਅਰ ਬੈਗ ਸਭ ਕੁਝ ਹੈਗਾ। ਬਸ ਇੱਕੋ ਹੀ ਕਮੀ ਆ, ਗੱਡੀ ਦਾ ਸ਼ੀਸ਼ਾ ਕਰੈਕ ਹੈਗਾ, ਗੱਡੀ 'ਚ ਹੋਰ ਕੋਈ ਕਮੀ ਨਹੀਂ। ਨਿਸ਼ਚਿੰਤ ਹੋ ਕੇ ਆ ਜਾਓ, ਦਿੱਤੇ ਨੰਬਰਾਂ ਤੇ ਕਾਲ ਕਰ ਲਿਓ। ਫਾਈਨਾਂਸ ਫੈਸਿਲਿਟੀ ਹੈਗੀ ਆ। ਰੇਟ ਤੁਹਾਨੂੰ ਦੱਸ ਚੁੱਕੇ ਆ, 9,25,000 ਰੁਪਈਆ। ਠੰਡ ਤੋਂ ਬਚਣਾ ਚਾਹੁੰਦੇ ਹੋ, ਥੋੜੇ ਪੈਸੇ ਲਾਉਣਾ ਚਾਹੁੰਦੇ ਹੋ ਤਾਂ ਗੱਡੀ ਸਾਡੇ ਕੋਲ ਆਈ ਆ ਰਿਟਜ਼, 2,35,000 ਰੁਪਏ ਦੀ 2014 ਮਾਡਲ ਗੱਡੀ ਤੁਹਾਨੂੰ ਦੇਣ ਜਾ ਰਹੇ ਹਾਂ। ਬਹੁਤ ਸੋਹਣੀ ਗੱਡੀ ਆ, ਪਹਿਲੇ ਨਾਂ ਤੇ ਗੱਡੀ ਆ, ਲਗਭਗ ਲਗਭਗ ਓਰੀਜਨਲ ਪੇਂਟ 'ਚ ਕਾਰ ਹੈ। ਟਾਇਰ 80% ਨੇ, ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਗੱਡੀ ਆ, ਮਤਲਬ ਘੱਟ ਚੱਲੀ ਹੋਈ, 75-80 ਹਜ਼ਾਰ ਕਿਲੋਮੀਟਰ ਹੀ ਚੱਲੀ ਹੋਈ ਆ ਔਰ ਹੈਗੀ ਆ ਵੈਸੇ ਗੱਡੀ ਪੈਟਰੋਲ ਤੇ, ਪਹਿਲੇ ਨਾਂ ਤੇ ਕਾਰ ਆ। ਇੰਟੀਰੀਅਰ ਵੀ ਤੁਸੀਂ ਦੇਖ ਲਓ, ਇੰਟੀਰੀਅਰ ਲੈਦਰ ਦੇ ਸੀਟ ਕਵਰ, ਟੱਚ ਸਕਰੀਨ ਲੱਗਿਆ ਹੋਇਆ, ਐਨ ਪੂਰੀ ਸੁਥਰੀ ਕਾਰ ਹੈ। ਦਿੱਲੀ ਦਾ ਨੰਬਰ ਆ, NOC ਤੁਹਾਨੂੰ ਮਿਲ ਜੂਗੀ ਨਾਲ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ 2,35,000 ਰੁਪਇਆ, ਫਾਈਨਾਂਸ ਫੈਸਿਲਿਟੀ ਹੈਗੀ ਆ। ਯੂਜ਼ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ LT model ਦੇ ਵਿੱਚ, ਬਹੁਤ ਸੋਹਣੀ ਕਾਰ ਆ, ਓਰੀਜਨਲ ਪੇਂਟ ਦੇ ਵਿੱਚ ਹੈ, ਪੰਜਾਬ ਦਾ ਨੰਬਰ ਹੈ, ਅਲਾਏ ਵੀਲ ਵਗੈਰਾ ਕੰਪਨੀ ਦੇ ਹੀ ਪਏ ਹੋਏ ਨੇ। ਕੰਡੀਸ਼ਨ ਤੁਸੀਂ ਉੱਪਰੋਂ ਦੇਖ ਲਓ, ਡੀਜ਼ਲ ਵਰਜਨ ਦੇ ਵਿੱਚ ਆ ਗੱਡੀ ਇਹ, ਬਹੁਤ ਸੋਹਣੀ, ਬਹੁਤ ਖੂਬਸੂਰਤ ਕਾਰ। ਤੇ ਇੰਟੀਰੀਅਰ ਵੀ ਦੇਖ ਲਓ, ਇੰਟੀਰੀਅਰ ਪੂਰਾ ਜ਼ਬਰਦਸਤ ਗੱਡੀ ਦਾ ਔਰ ਇੰਜਨ ਗੇਅਰ ਦੀ ਪੂਰੀ ਨਵੀਂ ਕਾਰ ਹੈ। ਸੇਫਟੀ ਫੀਚਰ ਬਹੁਤ ਵਧੀਆ ਨੇ, ਗੱਡੀ ਆ ਪੂਰੀ ਨੇਰੀ ਚੱਲਣ 'ਚ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ 2,90,000 ਰੁਪਈਆ ਜੀ। 3.25 ਲੱਖ ਰੁਪਏ ਦੀ 2017 ਮਾਡਲ ਡਿਜ਼ਾਇਰ ਤੁਹਾਡੇ ਵਾਸਤੇ ਲੈ ਕੇ ਆਏ ਆ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰ ਦਿਓ, ਜੇ ਗੱਡੀ ਪਸੰਦ ਆ ਤਾਂ ਫਟਾਫਟ ਕਾਲ ਕਰ ਲਿਓ। ਗੱਡੀ ਤੁਹਾਡੇ ਸਾਹਮਣੇ ਖੜੀ ਆ, ਲਗਭਗ ਸਾਈਡਾਂ ਪੇਂਟ ਆ ਇਹ। ਤੇ PB01, ਜਿਹੜੇ ਭਰਾ ਸਾਡੇ ਟੈਕਸੀ ਚਲਾਉਣਾ ਚਾਹੁੰਦੇ ਨੇ, ਪੈਟਰੋਲ ਪਲੱਸ CNG ਗੱਡੀ ਆ ਇਹ। ਤੇ ਟੈਕਸ ਪਰਮਿਟ ਕੰਪਲੀਟ ਆ ਸਾਰਾ ਕੁਝ, ਗੱਡੀ ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਤੇ ਜ਼ਿਆਦਾ ਰਿਪੋਰਟ ਲੈਣੀ ਆ ਤਾਂ ਕਾਲ ਜ਼ਰੂਰ ਕਰ ਲਿਓ। ਤੇ ਇੰਟੀਰੀਅਰ ਵਗੈਰਾ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿਆਂ, ਇੰਟੀਰੀਅਰ ਵੀ ਬਹੁਤ ਸੋਹਣਾ ਗੱਡੀ ਦਾ। ਤੇ ਮਕੈਨੀਕਲ ਗੱਡੀ ਸਹੀ ਆ, AC, engine ਤੇ ਚਲਾਵਾ ਬਿਲਕੁਲ ਓਕੇ ਆ ਗੱਡੀ ਦਾ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ 3.25 ਲੱਖ ਰੁਪਿਆ, ਲੋਨ। ਆਟੋਮੈਟਿਕ ਗੱਡੀ ਲੈਣ ਦੇ ਸ਼ੌਕੀਨ ਹੋ ਤਾਂ ਤੁਹਾਡੇ ਵਾਸਤੇ ਲੈ ਕੇ 2017 ਮਾਡਲ VDI, second owner ਗੱਡੀ, ਦਿੱਲੀ ਦਾ ਨੰਬਰ, ਅਲਾਏ ਪਏ ਹੋਏ ਨਵੇਂ ਟਾਇਰ, ਬਹੁਤ ਸੋਹਣੀ ਕੰਡੀਸ਼ਨ ਚ ਆਟੋਮੈਟਿਕ ਡਿਜ਼ਾਇਰ ਤੁਹਾਡੇ ਵਾਸਤੇ ਲੈ ਕੇ ਆਇਆ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ। ਲਗਭਗ ਸਰਟੀਫਾਈਡ ਰਿਪੋਰਟ ਦੀ ਆਪਾਂ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਸਾਈਡਾਂ ਲਗਭਗ ਪੇਂਟ ਆ ਗੱਡੀ, ਪਰ ਕੋਈ ਮੇਜਰ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ ਹੋਈ। ਟਾਇਰ ਤਾਂ ਜਮੀ 100% ਹੀ ਖੜੇ ਨੇ ਜਮੀ, ਦੇਖੋ ਤੁਸੀਂ। ਤੇ ਇੰਟੀਰੀਅਰ ਦੀ ਵੀ ਤੁਹਾਨੂੰ ਹਾਲਤ ਦਿਖਾ ਦਿੰਦੇ ਹਾਂ, ਇੰਟੀਰੀਅਰ ਵੀ ਬਹੁਤ ਸੋਹਣਾ ਕਾਰ ਦਾ। ਤੇ ਆਪਣਾ ਲੈਦਰ ਦੇ ਸੀਟ ਕਵਰ, ਜੈਕ ਵਾਲੀ ਸੀਟ, ਸਟੀਅਰਿੰਗ ਕੰਟਰੋਲ, ਕੰਪਨੀ ਦਾ ਸੀਡੀ ਪਲੇਅਰ। ਲਗਭਗ 90,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਵੂਡਨ ਟੱਚ ਇੰਟੀਰੀਅਰ ਵੀ ਹੈ ਵਿੱਚ। ਤੇ ਗੱਡੀ ਦਾ ਜਿਹੜਾ ਰੇਟ ਹੈ ਜੀ, ਉਹ ਹੈਗਾ ਜੀ 5 ਲੱਖ ਰੁਪਈਆ ਵਿਦ ਐਨਓਸੀ। ਲੋਨ ਫੈਸਿਲਿਟੀ ਹੈਗੀ ਆ। ਆ ਜਾਓ Dhuri Car Bazar Sangrur।